ਸਤਿਗੁਰੂ ਜੀ ਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੋ ਬਿਰਦ ਹੈ, ਸੁਭਾਅ ਹੈ, ਉਹਦੇ ਕੁਝ ਗੁਣ ਨੇ, ਉਹਨਾਂ ਤੋਂ ਸਾਨੂੰ ਜਾਣੂ ਕਰਵਾਉਣਾ ਕੀਤਾ ਹੈ। ਜਿਵੇਂ ਹਰ ਇੱਕ ਇਨਸਾਨ ਵਿੱਚ ਵੀ ਕੋਈ ਨਾ ਕੋਈ ਗੁਣ ਹੁੰਦਾ ਹੈ, ਪਰ ਬੰਦੇ ਵਿੱਚ ਇੱਕ, ਦੋ, ਪੰਜ, ਦਸ, ਵੀਹ ਗੁਣ ਹੋਣਗੇ। ਪਰ ਜੇ ਸਾਡੇ ਵਿੱਚ ਕੁਝ ਗੁਣ ਨੇ ਤੇ ਸਾਧ ਸੰਗਤ ਉਹਦੇ ਨਾਲ ਔਗਣ ਬਹੁਤ ਜ਼ਿਆਦਾ ਹੁੰਦੇ ਨੇ। ਪਰ ਜਦੋਂ ਮਹਾਰਾਜ ਕਹਿੰਦੇ ਉਸ ਵਾਹਿਗੁਰੂ ਦੀ ਗੱਲ ਕਰਦੇ ਹਾਂ, ਉੱਥੇ ਕੇਵਲ ਤੇ ਕੇਵਲ ਗੁਣ ਹੀ ਗੁਣ ਹਨ, ਉੱਥੇ ਔਗਣ ਇੱਕ ਵੀ ਨਹੀਂ ਹੁੰਦਾ। ਤਾਂ ਮਹਾਰਾਜ ਨੇ ਕਿਹਾ, ਬੇਅੰਤਾ ਬੇਅੰਤ ਗੁਣ ਤੇਰੇ ਕੇਤਕ ਗਾਵਾਂ ਰਾਮ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਗੁਣਾਂ ਦਾ ਖਜ਼ਾਨਾ ਹੋ। ਹੁਣ ਉਹਨਾਂ ਚੋਂ ਕੀ ਗੁਣ ਹੈ? ਮਹਾਰਾਜ ਕਹਿੰਦੇ ਪਹਿਲਾ ਗੁਣ ਹੈ ਦਇਆ ਕਰਨ। ਅਕਾਲ ਪੁਰਖ ਵਾਹਿਗੁਰੂ ਦਾ ਬਿਰਦ ਹੈ, ਸੁਭਾਅ ਹੈ, ਉਹ ਸਾਡੇ ਸਾਰਿਆਂ ਦੇ ਉੱਪਰ ਦਇਆ ਕਰਦੇ ਨੇ, ਦਇਆਵਾਨ ਹੈ। ਦਇਆ ਕਰਨਾ ਬੜਾ ਵੱਡਾ ਗੁਣ ਹੈ। ਜਿਹੜਾ ਦਇਆ ਦਾ ਸੁਭਾਅ ਹੁੰਦਾ ਨਾ, ਆਮ ਤੌਰ ਤੇ ਮੰਨਿਆ ਜਾਂਦਾ ਹੈ ਵੀ ਇਹ ਸਤਪੁਰਸ਼ਾਂ ਦਾ ਸੁਭਾਅ ਹੁੰਦਾ ਹੈ, ਸਾਧੂਆਂ ਦਾ, ਰੱਬੀ ਪਿਆਰਿਆਂ ਦਾ, ਗੁਰਮੁਖ ਰੂਹਾਂ ਦਾ ਸੁਭਾਅ ਹੁੰਦਾ ਹੈ, ਬਾਣੀ ਪੜ੍ਹਨ ਵਾਲਿਆਂ ਦਾ ਸੁਭਾਅ ਹੁੰਦਾ ਹੈ, ਧਰਮੀ ਇਨਸਾਨ ਦਾ ਸੁਭਾਅ ਹੁੰਦਾ ਹੈ, ਉਹਦੇ ਜੀਵਨ ਵਿੱਚ ਦਇਆ ਆ ਜਾਂਦੀ ਹੈ। ਤੁਸੀਂ ਧਿਆਨ ਦਿਓ, ਆਪਣਾ ਇਤਿਹਾਸ ਬੜਾ ਵਿਲੱਖਣ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਨੌ ਸਾਲ ਦੀ ਉਮਰ 'ਚ ਜਨੇਊ ਪਾਉਣ ਦੀ ਰਸਮ ਨਿਭਾਉਣੀ ਹੈ, ਸਮਾਜਿਕ ਤੌਰ ਤੇ ਜੋ ਉਸ ਵੇਲੇ ਪਰਿਵਾਰਾਂ ਦੇ ਵਿੱਚ ਇਹ ਰਵਾਇਤ ਚੱਲਦੀ ਸੀ, ਮਹਾਰਾਜ ਨੇ ਕਿਹਾ ਸੀ ਵੀ ਇਹ ਜਨੇਊ ਮੈਂ ਨਹੀਂ ਪਾਉਣਾ, ਪਰ ਇੱਕ ਉਹ ਜਨੇਊ ਹੈ ਜਿਹੜਾ ਸਾਰੇ ਹੀ ਪਾ ਸਕਦੇ ਆ। ਉਹ ਸਾਖੀ ਆਪਾਂ ਸਾਰੇ ਜਾਣਦੇ, ਮੈਂ ਬਹੁਤਾ ਵਿਸਥਾਰ ਵਿੱਚ ਨਹੀਂ ਜਾਣਾ। ਉੱਥੇ ਜੋ ਮਹਾਰਾਜ ਨੇ ਫਿਰ ਜਨੇਊ ਦੀ ਪਹਿਚਾਣ ਕਰਵਾਈ, ਉਹ ਕੀ ਹੈ? ਕਹਿੰਦੇ ਵੀ ਧਾਗੇ ਵਾਲਾ ਜਨੇਊ ਇਹ ਤੇ ਸੜ ਜਾਏਗਾ, ਗਲ ਜਾਏਗਾ, ਕੁਝ ਸਮੇਂ ਬਾਅਦ ਚੇਂਜ ਕਰਨਾ ਪਏਗਾ, ਫਿਰ ਬੰਦੇ ਦੇ ਨਾਲ ਵੀ ਨਹੀਂ ਨਿਭਦਾ। ਪਰ ਮੈਂ ਐਸਾ ਜਨੇਊ ਇੱਕ ਦੇਣਾ ਚਾਹੁੰਦਾ ਜਿਹੜਾ ਨਾ ਸੜਦਾ, ਨਾ ਗਲਦਾ, ਨਾ ਪੁਰਾਣਾ ਹੁੰਦਾ, ਨਾ ਟੁੱਟਦਾ, ਨਾ ਮਰਨ ਵੇਲੇ ਸਾਥ ਛੱਡਦਾ। ਔਰ ਦੂਜੀ ਗੱਲ, ਇਹਨੂੰ ਸਾਰੇ ਹੀ ਪਹਿਨ ਸਕਦੇ ਨੇ, ਇਹ ਕਿਸੇ ਜਾਤ ਬਿਰਾਦਰੀ ਨਾਲ ਸੰਬੰਧ ਨਹੀਂ ਰੱਖਦਾ। ਉੱਥੇ ਮਹਾਰਾਜ ਨੇ ਦੱਸਿਆ ਗੁਣਾਂ ਦਾ ਜਨੇਊ, ਉਹਨਾਂ ਵਿੱਚ ਕੀ ਰੱਖਿਆ? ਸਭ ਤੋਂ ਪਹਿਲਾਂ ਰੱਖਿਆ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ। ਇਹਦੀਆਂ ਖੂਬੀਆਂ ਵੀ ਨੇ, ਨਾ ਇਹ ਟੁੱਟੈ ਨਾ ਮਲ ਲੱਗੈ ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਮਹਾਰਾਜ ਕਹਿੰਦੇ ਜਿਹੜਾ ਮੇਰੇ ਕੋਲ ਜਨੇਊ ਹੈ ਨਾ, ਇਹ ਦਇਆ ਤੋਂ ਸ਼ੁਰੂ ਹੁੰਦਾ ਹੈ।
ਦਇਆ ਤੋਂ, ਦਇਆ ਕਪਾਹ, ਇਹਦੇ ਵਿੱਚ ਦਇਆ ਦੀ ਕਪਾਹ ਹੈ, ਸੰਤੋਖ ਦਾ ਸੂਤ ਹੈ। ਦਇਆ ਵੀ ਇੱਕ ਗੁਣ ਹੈ, ਸੰਤੋਖ ਵੀ ਇੱਕ ਗੁਣ ਹੈ। ਫਿਰ ਇਹ ਤੋਂ ਬਾਅਦ ਹੈ ਜਤ ਗੰਢੀ ਸਤ ਵਟ, ਇਹ ਵੀ ਗੁਣ ਨੇ। ਜਤ ਸਤ, ਉੱਚਾ ਆਚਰਣ, ਕਰੈਕਟਰ। ਇਹ ਜਨੇਊ ਜੀ ਕਾ, ਕਹਿੰਦੇ ਪੰਡਿਤ ਜੀ ਜਿਹੜਾ ਤੁਸੀਂ ਜਨੇਊ ਪਾਉਂਦੇ ਹੋ ਉਹ ਪੈਂਦਾ ਬੋਡੀ ਤੇ, ਪੰਜ ਤੱਤਾਂ ਦੇ ਸਰੀਰ ਤੇ, ਮਿੱਟੀ ਦੇ ਪੁਤਲੇ ਤੇ। ਮਿੱਟੀ ਵੀ ਜਾਏਗੀ ਤੇ ਜਨੇਊ ਵੀ ਜਾਏਗਾ। ਪਰ ਜਿਹੜਾ ਇਹ ਜਨੇਊ ਹੈ, ਇਹ ਜਨੇਊ ਜੀ ਕਾ, ਇਹ ਆਤਮਾ ਦਾ ਹੈ, ਮਨ ਦਾ ਹੈ। ਹਈ ਤਾਂ ਪਾਂਡੇ ਘੱਤ, ਜੇ ਹੈ ਤੇ ਮੈਨੂੰ ਦਿਓ। ਪੰਡਿਤ ਜੀ ਕਹਿੰਦੇ ਵੀ ਮੇਰੇ ਕੋਲ ਤੇ ਹੈ ਕੋਈ ਨਹੀਂ। ਮਹਾਰਾਜ ਕਹਿੰਦੇ ਮੇਰੇ ਕੋਲ ਹੈ। ਸਭ ਤੋਂ ਪਹਿਲਾਂ ਕਹਿੰਦੇ ਆਪਣੇ ਅੰਦਰ ਦਇਆ ਪੈਦਾ ਕਰੋ। ਦਇਆ ਬਹੁਤ ਜ਼ਰੂਰੀ ਚੀਜ਼ ਹੈ। ਅਜੋਕੇ ਸਮੇਂ ਅੰਦਰ ਮਨੁੱਖ ਦੇ ਅੰਦਰ ਦਇਆ ਗਵਾਚ ਗਈ ਹੈ, ਲੱਭਦੀ ਨਹੀਂ ਹੈ। ਜਿਹੜੇ ਸਾਡੇ ਇਹ ਦੈਵੀ ਗੁਣ ਹੁੰਦੇ ਨੇ ਨਾ ਸਾਧ ਸੰਗਤ, ਇਹਨਾਂ ਨੂੰ ਅਸੀਂ ਕਿਤੋਂ ਖਰੀਦ ਨਹੀਂ ਸਕਦੇ। ਗੁਣ ਕਦੀ ਨਹੀਂ ਖਰੀਦੇ ਜਾ ਸਕਦੇ। ਨਾ ਤੁਸੀਂ ਸੇਵਾ ਖਰੀਦ ਸਕਦੇ ਹੋ, ਨਾ ਸਿਮਰਨ ਖਰੀਦ ਸਕਦੇ ਹੋ, ਨਾ ਅੰਮ੍ਰਿਤ ਵੇਲਾ ਖਰੀਦ ਸਕਦੇ ਹੋ, ਨਾ ਪਰਉਪਕਾਰ ਖਰੀਦ ਸਕਦੇ ਹੋ, ਨਾ ਦਇਆ ਖਰੀਦ ਸਕਦੇ ਹੋ, ਨਾ ਸੰਤੋਖ ਖਰੀਦ ਸਕਦੇ ਹੋ, ਨਾ ਸਬਰ ਖਰੀਦ ਸਕਦੇ ਹੋ, ਖਰੀਦੇ ਨਹੀਂ ਜਾ ਸਕਦੇ। ਸੰਸਾਰ ਵਿੱਚ ਜੋ ਵਸਤੂਆਂ ਦਿਖਾਵੇ ਦੀਆਂ ਨੇ, ਪਦਾਰਥ ਨੇ, ਸਾਰੇ ਖਰੀਦੇ ਜਾ ਸਕਦੇ ਆ। ਤੁਸੀਂ ਗੋਲਡ ਖਰੀਦਦੇ ਹੋ, ਤੁਸੀਂ ਪਰਲ ਖਰੀਦਦੇ ਹੋ, ਜਿਮ ਖਰੀਦਦੇ ਹੋ, ਸੋਨਾ ਚਾਂਦੀ ਹੀਰੇ ਮੋਤੀ ਸਭ ਖਰੀਦਦੇ ਆ, ਵਿਕਦੇ ਨੇ। ਕਿਉਂਕਿ ਇਹ ਚੀਜ਼ਾਂ ਵਿਕਾਊ ਨੇ, ਇਸ ਲਈ ਇਹ ਖਰੀਦਿਆ ਵੀ ਨਹੀਂ ਜਾ ਸਕਦੀਆਂ। ਇਹਨਾਂ ਦਾ ਮੁੱਲ ਧਨ ਦੌਲਤ ਨਹੀਂ ਹੁੰਦਾ, ਇਹ ਕਮਾਉਣੀਆਂ ਪੈਂਦੀਆਂ ਨੇ, ਇਹ ਕਮਾਉਣੀਆਂ ਪੈਂਦੀਆਂ ਨੇ। ਮੰਨ ਲਓ ਗੱਲ ਨੂੰ ਸਮਝਣ ਵਾਸਤੇ ਮੈਂ ਬੇਨਤੀ ਕਰ ਰਿਹਾ, ਇੱਕ ਬੰਦੇ ਨੇ ਮਿਹਨਤ ਕੀਤੀ, ਉਹਨੇ ਘਰ ਬਣਾ ਲਿਆ, ਸਾਰੇ ਸੁੱਖ ਮਾਣਦੇ ਨੇ। ਤੁਸੀਂ ਇੱਕ ਗੱਡੀ ਲੈ ਆਂਦੀ, ਸਾਰੇ ਪਰਿਵਾਰ ਬਹਿ ਕੇ ਜਾ ਰਿਹਾ ਹੈ। ਤੁਸੀਂ ਏਸੀ ਲਗਾ ਲਿਆ, ਸਾਰੇ ਹਵਾ ਲੈ ਰਹੇ ਆ। ਤੁਸੀਂ ਟੀਵੀ ਲੈ ਲਿਆ, ਸਾਰੇ ਵੇਖ ਰਹੇ ਹੋ। ਪਰ ਜਿਹੜਾ ਹੁਣ ਆ ਗਿਆ ਗੁਣਾਂ ਦੀ ਗੱਲ, ਜੇ ਸਬਰ ਇੱਕ ਬੰਦੇ ਕੋਲ ਹੈ ਨਾ, ਦੂਜੇ ਨੂੰ ਸੰਤੁਸ਼ਟੀ ਨਹੀਂ ਦੇ ਸਕਦਾ, ਦੂਜੇ ਨੂੰ ਸੈਟੀਸਫਾਈ ਨਹੀਂ ਹੋ ਸਕਦਾ। ਜੇ ਸਬਰ ਮਾਂ ਕੋਲ ਹੈ, ਬੱਚਿਆਂ ਕੋਲ ਸਬਰ ਨਹੀਂ, ਤਾਂ ਬੱਚੇ ਦੁਖੀ ਹੀ ਰਹਿਣਗੇ, ਮਾਂ ਸੁਖੀ ਰਹੇਗੀ। ਮਾਂ ਸਬਰ ਦੀ ਪਰਿਭਾਸ਼ਾ ਦੇ ਸਕਦੀ ਹੈ, ਸਬਰ ਬਾਰੇ ਦੱਸ ਸਕਦੀ ਹੈ, ਸਬਰ ਬਾਰੇ ਮਾਪੇ ਪੜ੍ਹਾ ਸਕਦੇ ਨੇ, ਸਮਝਾ ਸਕਦੇ ਨੇ, ਪਰ ਸਬਰ ਦੇ ਨਹੀਂ ਸਕਦੇ। ਸਬਰ ਆਪ ਕਮਾਉਣਾ ਪਏਗਾ, ਸੰਤੋਖ ਆਪ ਕਮਾਉਣਾ ਪਏਗਾ, ਸੇਵਾ ਆਪ ਕਮਾਉਣੀ ਪਏਗੀ, ਬਾਣੀ ਆਪ ਪੜ੍ਹਨੀ ਪਏਗੀ। ਇਹ ਫਰਕ ਆ ਜਾਂਦਾ ਇੱਥੇ। ਤਾਂ ਮਹਾਰਾਜ ਕਹਿਣ ਲੱਗੇ ਦਇਆ ਕਰਨੰ, ਕਹਿੰਦੇ ਵਾਹਿਗੁਰੂ ਜੀ ਤੁਹਾਡਾ ਇਤਨਾ ਵੱਡਾ ਬਿਰਦ ਹੈ, ਤੁਸੀਂ ਸਾਰਿਆਂ ਤੇ ਦਇਆ ਕਰੀ ਜਾ ਰਹੇ ਹੋ।
ਹੁਣ ਆਪਾਂ ਕਹਾਂਗੇ ਵੀ ਦਇਆ ਸਾਰਿਆਂ ਤੇ ਹੁੰਦੀ ਹੈ, ਵੀ ਮਾੜਿਆਂ ਤੇ ਵੀ ਹੁੰਦੀ ਹੈ, ਬਿਲਕੁਲ ਹੁੰਦੀ ਹੈ। ਦਇਆ ਧਰਮੀਆਂ ਤੇ ਵੀ ਹੁੰਦੀ ਹੈ, ਦਇਆ ਅਧਰਮੀਆਂ ਤੇ ਵੀ ਹੁੰਦੀ ਹੈ, ਦਇਆ ਸਾਧੂਆਂ ਤੇ ਵੀ ਹੁੰਦੀ ਹੈ, ਦਇਆ ਚੋਰਾਂ ਤੇ ਵੀ ਹੁੰਦੀ ਹੈ, ਦਇਆ ਰੰਕ ਤੇ, ਗਰੀਬ ਤੇ, ਕੰਗਾਲ ਤੇ ਵੀ ਹੁੰਦੀ ਹੈ, ਦਇਆ ਰਾਜਿਆਂ ਤੇ ਵੀ ਹੋ ਰਹੀ ਹੈ, ਦਇਆ ਸਭ ਤੇ ਹੋ ਰਹੀ ਹੈ। ਮਹਾਰਾਜ ਨੇ ਕਿਹਾ ਦਇਆ ਮਨੁੱਖਾਂ ਤੇ ਵੀ ਹੋ ਰਹੀ ਹੈ, ਦਇਆ ਜੀਵ ਜੰਤੂਆਂ ਤੇ ਵੀ ਹੋ ਰਹੀ ਹੈ। ਜਿਸ ਬੰਦੇ ਨੂੰ ਜੀਵਨ ਮਿਲ ਰਿਹਾ ਹੈ, ਜਿਸ ਦੇ ਸਵਾਸ ਚੱਲਦੇ ਨੇ, ਜਿਸ ਨੂੰ ਰਿਜ਼ਕ ਮਿਲਦਾ ਹੈ, ਸਮਝ ਲਓ ਉਸ ਮਾਲਕ ਦੀ ਦਇਆ ਹੋ ਰਹੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੇ ਰੱਬ ਦਇਆਵਾਨ ਨਾ ਹੋਵੇ ਸਾਡੇ ਸਾਹ ਹੀ ਖਿੱਚ ਲਏ ਬੈਠੇ ਬੈਠੇ। ਜੇ ਰੱਬ ਸਾਡੇ ਵਰਗਾ ਹੋ ਜਾਏ ਵੀ ਤੂੰ ਕਿਹੜਾ ਮੇਰਾ ਨਾਮ ਜਪਦਾ ਹੈ, ਤੂੰ ਕਿਹੜਾ ਮੇਰੇ ਗੁਣ ਗਾਉਣਾ ਹੈ, ਤੂੰ ਕਿਹੜਾ ਮੇਰਾ ਧੰਨਵਾਦ ਕਰਦਾ, ਤੈਨੂੰ ਜ਼ਿੰਦਗੀ ਨਹੀਂ ਦੇਣੀ, ਤੈਨੂੰ ਰਿਜ਼ਕ ਨਹੀਂ ਦੇਣਾ, ਨੱਬੇ ਪ੍ਰਤੀਸ਼ਤ ਦੁਨੀਆ ਅੱਜ ਹੀ ਖਤਮ ਹੋ ਜਾਏ। ਇਹ ਦਇਆ ਦਾ ਪ੍ਰਤੀਕ ਹੈ ਵੀ ਅਸੀਂ ਕੁਝ ਕਰੀਏ ਨਾ ਕਰੀਏ, ਤੁਸੀਂ ਗੁਰੂ ਘਰ ਆਓ ਨਾ ਆਓ, ਬਾਣੀ ਪੜ੍ਹੋ ਨਾ ਪੜ੍ਹੋ, ਧੰਨਵਾਦ ਕਰੋ ਨਾ ਕਰੋ, ਸ਼ੁਕਰ ਕਰੋ ਨਾ ਕਰੋ, ਰੱਬ ਦੇ ਗੁਣ ਗਾਓ ਨਾ ਗਾਓ, ਜੀਵਨ ਸਭ ਨੂੰ ਮਿਲ ਰਿਹਾ ਹੈ, ਸਾਹ ਸਭ ਨੂੰ ਮਿਲ ਰਹੇ ਨੇ, ਰਿਜ਼ਕ ਸਭ ਨੂੰ ਮਿਲ ਰਿਹਾ, ਦਇਆ। ਦਸਵੇਂ ਪਾਤਸ਼ਾਹ ਨੇ ਇੱਕ ਬਾਤ ਆਖੀ, ਕਹਿੰਦੇ ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀਮਨ ਗਾਰੈ, ਪਛ ਪਸ਼ੂ ਨਗ ਨਾਗ ਨਰਾਦਿਪ ਸਰਬ ਸਮੈ ਸਭ ਕੋ ਪ੍ਰਤਪਾਰੈ, ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨ ਹਾਰੈ। ਹੇ ਪ੍ਰਭੂ ਜੀ, ਤੁਹਾਡਾ ਸੁਭਾਅ ਹੈ, ਤੁਸੀਂ ਇੰਨੇ ਵੱਡੇ ਦਇਆਵਾਨ ਹੋ, ਤੁਸੀਂ ਪਸ਼ੂਆਂ ਪੰਛੀਆਂ ਨੂੰ ਵੀ ਪਾਲਦੇ ਹੋ, ਸੱਪਾਂ ਨੂੰ ਵੀ ਪਾਲਦੇ ਹੋ। ਸੱਪ ਤੇ ਜ਼ਹਿਰ ਦਿੰਦਾ ਹੈ, ਸੱਪ ਦੀ ਵੀ ਪਾਲਣਾ ਹੋ ਰਹੀ ਹੈ, ਉਹਨੂੰ ਵੀ ਰਿਜ਼ਕ ਮਿਲ ਰਿਹਾ ਹੈ। ਫਿਰ ਕਹਿੰਦੇ ਦੋਖਨ ਦੇਖਤ ਹੈ, ਸਾਡੇ ਦੋਖ, ਸਾਡੇ ਪਾਪ, ਸਾਡੇ ਐਬ, ਸਾਡੇ ਔਗਣ, ਸਾਡੀਆਂ ਬੁਰਾਈਆਂ, ਕਿੰਨਾ ਕੁਝ ਸਾਡੇ ਅੰਦਰ ਚੱਲਦਾ ਹੈ। ਦੇਖਤ ਹੈ, ਤੈਨੂੰ ਸਾਰਾ ਪਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪਰ ਕਮਾਲ ਦੀ ਗੱਲ ਕੀ ਹੈ, ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਦਾਤਾਂ ਦੇਣ ਲੱਗਿਆ ਤੂੰ ਹਾਰਦਾ ਨਹੀਂ, ਥੱਕਦਾ ਨਹੀਂ। ਰੱਬ ਨੇ ਕਦੀ ਨਹੀਂ ਕਿਹਾ ਵੀ ਤੂੰ ਮੇਰਾ ਕੰਮ ਨਹੀਂ ਕੀਤਾ ਤੇ ਮੈਂ ਤੈਨੂੰ ਰੋਟੀ ਨਹੀਂ ਦੇਣੀ, ਤੈਨੂੰ ਜੀਵਨ ਨਹੀਂ ਦੇਣਾ। ਤੁਹਾਡੇ ਚੋਂ ਮੈਨੂੰ ਲੱਗਦਾ ਬਹੁਤੇ ਇੱਥੇ ਜੌਬ ਕਰਦੇ ਹੋਣਗੇ ਇਸ ਧਰਤੀ ਦੇ ਉੱਪਰ। ਤੁਸੀਂ ਦੋ ਦਿਨ ਜੌਬ ਤੇ ਨਾ ਨਾ ਜਾਓ, ਅਗਲਾ ਜਵਾਬ ਦੇ ਦਿੰਦਾ ਹੈ। ਤੇ ਕਈ ਮੈਂ ਤਾਂ ਐਸੀਆਂ ਵੀ ਘਟਨਾਵਾਂ ਸੁਣੀਆਂ ਵੀ ਦੋ ਦੋ ਮਹੀਨੇ ਕੰਮ ਕਰਕੇ ਲੋਕ ਸੈਲਰੀ ਕੋਈ ਨਹੀਂ ਦਿੰਦੇ, ਪੈਸੇ ਦੱਬ ਜਾਂਦੇ ਨੇ, ਕੰਮ ਕਰਨ ਦੇ ਬਾਵਜੂਦ ਵੀ ਪੈਸੇ ਨਹੀਂ ਮਿਲਦੇ। ਉਹ ਬਿਨਾਂ ਕੰਮ ਤੋਂ ਵੀ ਰੋਜ਼ ਰਿਜ਼ਕ ਦੇ ਰਹੇ, ਇੱਥੇ ਕੰਮ ਕਰਕੇ ਵੀ ਨਹੀਂ ਦੇ ਰਹੇ। ਫਰਕ ਕਿੰਨਾ ਆ ਗਿਆ ਹੁਣ। ਅਸੀਂ ਰੱਬ ਵਰਗੇ ਕਿੱਥੋਂ ਬਣ ਜਾਂਗੇ? ਗੱਲਾਂ ਆਪਾਂ ਸਾਰੇ ਹੀ ਕਰਦੇ ਹਾਂ, ਮੈਂ ਰੱਬ ਦੇ ਨੇੜੇ, ਮੈਂ ਸਿੱਖ, ਮੈਂ ਆਹ, ਮੈਂ ਉਹ। ਲੋਕਾਂ ਦੇ ਤਾਂ ਅਸੀਂ ਪੈਸੇ ਮਾਰ ਜਾਂਦੇ। ਸਟੂਡੈਂਟ ਇੱਥੇ ਰੁਲ ਰਹੇ ਨੇ ਬਹੁਤ ਜ਼ਿਆਦਾ, ਭਾਈ ਸਾਹਿਬ ਸਾਡੇ ਪੈਸੇ ਮਾਰ ਲਏ, ਕੋਈ ਮਹੀਨਾ ਲਾ ਕੇ, ਦੋ ਮਹੀਨੇ, ਛੇ ਛੇ ਮਹੀਨੇ ਲਵਾ ਕੇ ਵੀ ਲੋਕਾਂ ਨੇ ਪੈਸੇ ਨਹੀਂ ਦਿੱਤੇ।
ਦਇਆ ਕਿੱਥੇ ਗਈ ਸਾਡੀ? ਦਇਆ ਕਿੱਥੇ ਗਈ? ਧਰਮ ਕੀ ਕਹਿੰਦਾ? ਧਰਮ ਇਹ ਕਹਿੰਦਾ, ਜੇ ਤੇਰੇ ਕੋਲ ਕਿਸੇ ਨੇ ਇੱਕ ਮਿੰਟ ਕੰਮ ਕੀਤਾ ਹੈ, ਮਿਹਨਤ ਕੀਤੀ ਹੈ, ਆਪਣਾ ਸਮਾਂ ਦਿੱਤਾ ਹੈ, ਆਪਣਾ ਕੋਈ ਗੁਣ ਤੁਹਾਡੇ ਨਾਲ ਸਾਂਝਾ ਕੀਤਾ ਹੈ, ਤੁਸੀਂ ਡੇਢ ਮਿੰਟ ਦੇ ਪੈਸੇ ਉਹਨੂੰ ਦਿਓ। ਜੇ ਕੋਈ ਇੱਕ ਦਿਹਾੜੀ ਲਾ ਰਿਹਾ, ਉਹਦੇ ਪੂਰੇ ਪੈਸੇ ਅੱਠ ਘੰਟੇ ਪੂਰੇ ਹੋਣ ਤੇ ਨਾਲ ਹੀ ਉਹਨੂੰ ਦੇ ਦਿਓ। ਧਰਮ ਤੇ ਹੀ ਕਹਿ ਰਿਹਾ ਹੈ। ਇਹਨੂੰ ਕਹਿੰਦੇ ਨੇ ਵੀ ਪਰਾਇਆ ਹੱਕ ਨਹੀਂ ਮਾਰਨਾ। ਅਸੀਂ ਜਾਣਬੁੱਝ ਕੇ ਖਾ ਰਹੇ ਹਾਂ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਕਹਿੰਦੇ ਜੇ ਕਦੇ ਕੋਈ ਕਿਸੇ ਦਾ ਹੱਕ ਮਾਰਦਾ, ਪਹਿਲੀ ਗੱਲ ਤੇ ਉਹਦੇ ਵਿੱਚ ਦਇਆ ਨਾਂ ਦੀ ਚੀਜ਼ ਹੈ ਨਹੀਂ, ਤੇ ਜਿਸ ਵਿੱਚ ਦਇਆ ਨਹੀਂ, ਖਿਮਾ ਕਰਿਓ, ਫਿਰ ਗੁਰੂ ਨਾਨਕ ਕਹਿੰਦੇ ਮੇਰਾ ਸਿੱਖ ਨਹੀਂ ਹੈ। ਦਇਆ, ਦਇਆ ਕਰੋ ਵੀ ਅਗਲੇ ਤੇ। ਜੇ ਮਾਲਕ ਨੇ ਸਾਨੂੰ ਸਮਰੱਥਾ ਦਿੱਤੀ ਹੈ ਕੁਝ ਦੇਣ ਦੀ, ਦੇਖੋ ਦੋ ਤਰ੍ਹਾਂ ਨਾਲ ਹੱਥ ਕੀਤਾ ਜਾਂਦਾ ਹੈ। ਇੱਕ ਲੋਕ ਹੁੰਦੇ ਨੇ ਜਿਨ੍ਹਾਂ ਦਾ ਹੱਥ ਇਸ ਤਰ੍ਹਾਂ ਹੁੰਦਾ ਹੈ, ਸਮਝ ਰਹੇ ਹੋ ਜੀ, ਕੁਝ ਦੇ ਸਕਦੇ ਨੇ, ਸਮਰੱਥਾ ਹੈ ਉਹਨਾਂ ਨੂੰ, ਮਾਲਕ ਨੇ ਪੈਸਾ ਦਿੱਤਾ ਹੈ, ਦੌਲਤ ਦਿੱਤੀ ਹੈ, ਕੁਝ ਦੇਣ ਦੀ ਸਮਰੱਥਾ ਦਿੱਤੀ ਹੈ, ਉਹ ਕਹਿੰਦੇ ਨੇ ਲਓ ਜੀ। ਤੇ ਇੱਕ ਉਹ ਹੁੰਦੇ ਨੇ ਜਿਹੜੇ ਕਹਿੰਦੇ ਜੀ ਦੇ ਦਿਓ, ਵੀ ਅਸੀਂ ਦੇ ਨਹੀਂ ਸਕਦੇ, ਅਸੀਂ ਤੇ ਲੈਣ ਵਾਲੇ ਹਾਂ। ਹੁਣ ਦੋਨਾਂ ਵਿੱਚੋਂ ਸੰਸਾਰੀ ਤੌਰ ਤੇ ਚੰਗਾ ਕਿਹਨੂੰ ਮੰਨਿਆ ਜਾਏਗਾ? ਜਿਹਨੂੰ ਮਾਲਕ ਨੇ ਇਹ ਸਮਰੱਥਾ ਦਿੱਤੀ ਹੈ। ਪਰ ਹੁਣ ਮੈਨੂੰ ਸਮਰੱਥਾ ਦਿੱਤੀ ਮਾਲਕ ਨੇ ਦੇਣ ਦੀ, ਪਰ ਮੈਂ ਕਿਸੇ ਦੀ ਕੰਮ ਕਰਵਾ ਕੇ, ਮਿਹਨਤ ਕਰਵਾ ਕੇ ਵੀ ਉਹਦਾ ਹੱਕ ਮਾਰ ਰਿਹਾ ਵੀ ਨਹੀਂ ਭਾਈ ਮੈਂ ਨਹੀਂ ਦੇ ਰਿਹਾ, ਤੂੰ ਕਰ ਲੈ ਜੋ ਕਰਨਾ। ਫਿਰ ਮੈਂ ਮਨ ਚੋਂ ਇਹ ਭੁਲੇਖਾ ਕੱਢਦਾ ਵੀ ਮੈਂ ਗੁਰੂ ਨਾਨਕ ਦਾ ਸਿੱਖ ਹਾਂ ਤੇ ਮੇਰੇ ਤੇ ਬੜੀ ਕਿਰਪਾ ਹੋ ਜਾਏਗੀ, ਫਿਰ ਇਹ ਮੈਨੂੰ ਮੇਰਾ ਕੀਤਾ ਆਪੇ ਹੀ ਪਾਉਣਾ ਪਏਗਾ, ਉਦੋਂ ਫਿਰ ਮੈਂ ਕੇਵਲ ਪਛਤਾ ਸਕਦਾ ਔਰ ਕੁਝ ਨਹੀਂ ਕਰ ਸਕਦਾ। ਗੁਰੂ ਮਿਹਰ ਕਰੇ। ਦਇਆ, ਦਇਆ ਦਾ ਸੁਭਾਅ ਹੁੰਦਾ ਹੈ, ਜਿਹੜੇ ਦਇਆਵਾਨ ਹੁੰਦੇ ਨੇ ਉਹ ਵੰਡਣ ਵਿੱਚ ਯਕੀਨ ਰੱਖਦੇ ਨੇ, ਉਹ ਖੋਹਣ ਵਿੱਚ ਯਕੀਨ ਨਹੀਂ ਰੱਖਦੇ। ਦਇਆ ਤੁਹਾਨੂੰ ਵੰਡਣ ਵਾਲੇ ਪਾਸੇ ਤੋਰਦੀ ਹੈ। ਮਹਾਰਾਜ ਜੀ ਨੇ ਉਪਦੇਸ਼ ਦਿੱਤੇ ਸਨ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹੁਣ ਵੰਡਣ ਵਾਸਤੇ ਦਇਆ ਚਾਹੀਦੀ ਹੈ, ਦਇਆ ਤੋਂ ਬਿਨਾਂ ਤੁਸੀਂ ਵੰਡ ਹੀ ਨਹੀਂ ਸਕਦੇ, ਤਿਆਗ ਤੋਂ ਬਿਨਾਂ ਨਹੀਂ ਵੰਡਿਆ ਜਾ ਸਕਦਾ। ਤੇ ਇੱਕ ਹੋਰ ਬੇਨਤੀ ਕਰਦੇ ਹਾਂ, ਬੜਾ ਕੀਮਤੀ ਸੂਤਰ ਹੈ, ਸਾਰੇ ਨੋਟ ਕਰ ਲਿਓ, ਤੁਹਾਡੀ ਜ਼ਿੰਦਗੀ 'ਚ ਕੰਮ ਆਏਗਾ। ਵੰਡਣ ਵਿੱਚ ਕਦੀ ਘਾਟਾ ਨਹੀਂ ਪੈਂਦਾ, ਹਮੇਸ਼ਾ ਬਰਕਤ ਪੈਂਦੀ ਹੈ, ਹਮੇਸ਼ਾ ਬਰਕਤ ਪਏਗੀ। ਪਰਤਿਆ ਕੇ ਵੇਖ ਲੈਣਾ ਕਦੀ। ਇਹ ਮੇਰਾ ਨਹੀਂ ਹੈ, ਗੁਰੂ ਦਾ ਬਚਨ ਹੈ ਤੇ ਕੁਦਰਤ ਦਾ, ਪਰਮੇਸ਼ਰ ਦਾ ਸਿਧਾਂਤ ਹੈ। ਕੁਛ ਵੀ ਵੰਡੋ, ਜੋ ਵੀ ਵੰਡੋਗੇ ਵਧੇਗਾ। ਪਿਆਰ ਵੰਡੋਗੇ ਵਧੇਗਾ, ਖੁਸ਼ੀਆਂ ਵੰਡੋਗੇ ਵਧਣਗੀਆਂ, ਹਾਸੇ ਵੰਡੋਗੇ ਵਧਣਗੇ, ਦੌਲਤ ਵੰਡੋਗੇ ਵਧੇਗੀ, ਤੇ ਨਫ਼ਰਤ ਵੰਡੋਗੇ ਉਹ ਵੀ ਵੱਧਦੀ ਹੈ। ਵੰਡਣ ਵਿੱਚ ਹਰ ਚੀਜ਼ ਵੱਧਦੀ ਹੈ। ਹੁਣ ਤੁਸੀਂ ਵੇਖੋ ਵੀ ਕਿ ਵੰਡਣਾ ਕੀ ਹੈ, ਆਪਾਂ ਵੰਡਣਾ ਚਾਹੀਦਾ, ਵੰਡਣ ਵਾਸਤੇ ਦਇਆ ਚਾਹੀਦੀ ਹੈ। ਤੇ ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਦੋਂ ਵੀ ਕਮਾਲ ਕਰਕੇ ਰੱਖ ਦਿੱਤੀ। ਪਹਿਲੇ ਪਿਆਰੇ ਜਿਹੜੇ ਸਾਜੇ ਉਹ ਭਾਈ ਦਇਆ ਸਿੰਘ ਨੇ। ਆਖੋ ਸਤਨਾਮ ਸ਼੍ਰੀ।
ਪਹਿਲੇ ਪਾਤਸ਼ਾਹ ਕਹਿ ਰਹੇ ਨੇ ਦਇਆ ਕਪਾਹ, ਸਭ ਤੋਂ ਪਹਿਲਾਂ ਕਪਾਹ ਦੀ ਦਇਆ ਲੈ ਕੇ ਆ, ਦਇਆ ਦੀ ਕਪਾਹ ਲੈ ਕੇ ਆ, ਫੇਰ ਗੱਲ ਕਰੀਂ ਅਗਲੀ। ਦਸਵੇਂ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਧਰਮ ਤਾਂ ਆਏਗਾ ਜੇ ਤੇਰੇ ਅੰਦਰ ਦਇਆ ਹੋਏਗੀ। ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ, ਦੂਜੇ ਪਿਆਰੇ ਭਾਈ ਧਰਮ ਸਿੰਘ ਜੀ ਨੇ। ਦਇਆ ਤੋਂ ਬਿਨਾਂ ਬੰਦਾ ਧਰਮੀ ਨਹੀਂ ਹੋ ਸਕਦਾ। ਪਹਿਲਾਂ ਦਇਆ ਹੋਣੀ ਜ਼ਰੂਰੀ ਹੈ। ਦਇਆ ਧਰਮ ਦੀ ਮਾਂ ਹੈ, ਕਿਉਂਕਿ ਮਾਂ ਨੇ ਪੁੱਤਰ ਨੂੰ ਜਨਮ ਦੇਣਾ, ਮਾਂ ਤੋਂ ਪੁੱਤਰ ਨੇ ਆਉਣਾ, ਪੁੱਤਰ ਤੋਂ ਮਾਂ ਨਹੀਂ ਆਉਂਦੀ। ਹੁਣ ਜਪਜੀ ਸਾਹਿਬ ਚ ਆ ਜਾਓ ਥੋੜ੍ਹਾ ਜਿਹਾ, ਸਾਰੇ ਪੜ੍ਹਦੇ ਹੋ, ਕੀ ਪੜ੍ਹਦੇ ਹੋ? ਧੌਲ ਧਰਮ ਦਇਆ ਕਾ ਪੂਤ। ਧਰਮ ਕੀ ਹੈ? ਦਇਆ ਦਾ ਪੁੱਤਰ ਹੈ। ਧਰਮ ਨੂੰ ਜਨਮ ਦਇਆ ਨੇ ਦੇਣਾ, ਦਇਆ ਮਾਂ ਹੈ। ਜੇ ਮਾਂ ਹੀ ਨਾ ਹੋਵੇ ਤਾਂ ਪੁੱਤ ਕਿੱਥੋਂ ਆਏਗਾ? ਹੁਣ ਇਸੇ ਕਰਕੇ ਅੱਜ ਸਮੱਸਿਆ ਕੀ ਹੋ ਰਹੀ ਹੈ ਵੀ ਧਰਮੀ ਦਿਖ ਰਹੇ ਆ, ਮੇਰੇ ਵਰਗੇ ਧਰਮੀ ਦਿਖ ਰਹੇ ਨੇ, ਪਰ ਧਰਮ ਹੈ ਕੋਈ ਨਹੀਂ। ਅਸੀਂ ਪਰੇਸ਼ਾਨ ਹੋ ਜਾਂਦੇ ਹਾਂ ਵੀ ਹੱਦ ਹੋ ਗਈ ਵੀ ਬੰਦਾ ਧਰਮੀ ਦਿਖਦਾ, ਦਇਆ ਨਾਂ ਦੀ ਚੀਜ਼ ਹੈ ਨਹੀਂ, ਗੁਣ ਹੈ ਨਹੀਂ, ਸੇਵਾ ਨਹੀਂ, ਸਿਮਰਨ ਨਹੀਂ, ਬੰਦਗੀ ਨਹੀਂ, ਵੰਡ ਕੇ ਨਹੀਂ ਛਕ ਰਿਹਾ, ਮਿੱਠ ਬੋਲੜਾ ਨਹੀਂ ਹੈ, ਹੱਕ ਮਾਰ ਰਿਹਾ, ਬੇਈਮਾਨੀਆਂ ਕਰ ਰਿਹਾ, ਧਰਮ ਕਿੱਥੇ ਗਿਆ? ਮਹਾਰਾਜ ਕਹਿੰਦੇ ਦਇਆ ਹੀ ਨਹੀਂ, ਬੀਜ ਹੀ ਨਹੀਂ ਬੀਜਿਆ। ਇਹ ਉਸ ਵਾਹਿਗੁਰੂ ਦਾ ਗੁਣ ਹੈ। ਜੇ ਆਪਾਂ ਉਹਦੀ ਖੁਸ਼ੀ ਲੈਣੀ ਹੈ ਨਾ, ਰੱਬ ਦੀ ਖੁਸ਼ੀ ਕਿੱਦਾਂ ਮਿਲਦੀ ਹੈ, ਵਾਹਿਗੁਰੂ ਜੀ ਕਿਵੇਂ ਪਿਆਰ ਕਰਨਗੇ, ਕਿਵੇਂ ਸਾਨੂੰ ਅਸੀਸਾਂ ਨਾਲ ਨਿਵਾਜਣਗੇ? ਉਹ ਕਹਿੰਦੇ ਇੱਕੋ ਹੀ ਕੰਮ ਕਰ, ਤੂੰ ਮੇਰੇ ਵਾਲੇ ਗੁਣ ਆਪਣੇ ਵਿੱਚ ਲੈ ਆ ਬਸ। ਇਹਨੂੰ ਕਹਿੰਦੇ ਨੇ ਮੇਰੇ ਜੈਸਾ ਹੋ ਜਾ। ਮੈਂ ਦਇਆ ਕਰਦਾ, ਤੂੰ ਵੀ ਦਇਆ ਕਰਨ ਲੱਗ ਜਾ। ਆਪਾਂ ਕਈ ਵਾਰੀ ਕਹਿੰਦੇ ਹਾਂ, ਕੁਝ ਪਰਿਵਾਰਾਂ ਦੇ ਬੱਚੇ ਹੁੰਦੇ ਨੇ ਸਾਧ ਸੰਗਤ, ਕੁਝ ਬੱਚੇ ਦੀਆਂ ਆਦਤਾਂ, ਬੱਚੇ ਦਾ ਸੁਭਾਅ ਜਾਂ ਬੱਚੇ ਦੇ ਨੈਣ ਨਕਸ਼ ਮਾਪਿਆਂ ਨਾਲ ਮਿਲਦੇ ਨੇ। ਉਹਨਾਂ ਚੀਜ਼ਾਂ ਨੂੰ ਅਸੀਂ ਵੇਖ ਕੇ ਕਹਿੰਦੇ ਹਾਂ ਜਮਾਂ ਹੀ ਆਪਣੇ ਪਿਓ ਵਰਗਾ ਹੈ, ਇਹ ਆਪਣੀ ਮਾਂ ਵਰਗਾ ਹੈ, ਇਹ ਆਪਣੇ ਦਾਦੇ ਵਰਗਾ ਹੈ, ਆਪਣੇ ਨਾਨੇ ਵਰਗਾ ਹੈ। ਕੁਛ ਮੈਚਿੰਗ ਹੋ ਰਹੀ ਹੈ ਤਾਂ ਕਹਿ ਰਹੇ ਹਾਂ ਨਾ। ਅੱਜ ਦੁਨੀਆ ਕੁਛ ਗੱਲਾਂ ਨੂੰ ਵੇਖ ਕੇ ਸਾਨੂੰ ਕਹਿ ਰਹੀ ਹੈ ਕਿ ਸਿੱਖ ਆਪਣੇ ਗੁਰੂ ਵਰਗੇ ਨੇ। ਕਿਉਂ? ਗੁਰੂ ਨਾਨਕ ਸਾਹਿਬ ਨੇ ਲੰਗਰ ਲਾਇਆ, ਇਹ ਸਾਰੀ ਦੁਨੀਆ ਨੂੰ ਲੰਗਰ ਛਕਾ ਰਹੇ ਨੇ, ਇੱਕ ਗੁਣ ਮੈਚ ਕਰ ਗਿਆ। ਪਰ ਜਦੋਂ ਦੂਜਾ ਗੁਣ ਵੇਖਦੇ ਨੇ, ਗੁਰੂ ਨਾਨਕ ਸਾਹਿਬ ਨੇ ਦਇਆ ਕੀਤੀ, ਸਿੱਖ ਤੇ ਕਰ ਕੋਈ ਨਹੀਂ ਰਹੇ, ਸਿੱਖ ਸਿੱਖਾਂ ਤੇ ਨਹੀਂ ਕਰ ਰਹੇ, ਬਾਕੀਆਂ ਤੇ ਕੀ ਕਰਨਗੇ? ਗੁਣ ਮੈਚ ਨਹੀਂ ਹੋ ਰਿਹਾ, it means ਇਹ ਆਪਣੇ ਪਿਓ ਵਰਗਾ ਨਹੀਂ ਹੈ, ਇਹ ਪਤਾ ਨਹੀਂ ਕਿਹਦੇ ਤੇ ਗਿਆ, ਇਹਦਾ ਸੁਭਾਅ ਪਤਾ ਨਹੀਂ ਕਿਹਦੇ ਤੇ ਆ ਗਿਆ, ਇਹਨੂੰ ਗੁੜ੍ਹਤੀ ਪਤਾ ਨਹੀਂ ਕਿਹਨੇ ਦੇ ਦਿੱਤੀ, ਇਹਦੇ ਤੇ ਪਤਾ ਨਹੀਂ ਕਿਹਦਾ ਪਰਛਾਵਾਂ ਪੈ ਗਿਆ। ਫਿਰ ਇਹ ਗੱਲਾਂ ਹੁੰਦੀਆਂ ਨੇ। ਗੁਰੂ ਵਰਗੇ ਬਣਨ ਦਾ ਅਰਥ ਹੈ ਗੁਰੂ ਜੀ ਦੇ ਗੁਣਾਂ ਨੂੰ ਆਪਣੀ ਜ਼ਿੰਦਗੀ 'ਚ, ਆਪਣੇ ਜੀਵਨ ਵਿੱਚ ਲੈ ਆਉਣਾ।
ਮੈਂ ਨੇੜੇ ਰੱਖਾਂ ਬੇਨਤੀ ਨੂੰ, ਦਇਆ ਕਰਨਾ। ਵਾਹਿਗੁਰੂ ਜੀ ਤੁਹਾਡਾ ਬਿਰਦ ਹੈ, ਤੁਸੀਂ ਦਇਆ ਕਰਦੇ ਹੋ, ਬੇਪਰਵਾਹ ਹੋ ਕੇ ਕਰਦੇ ਹੋ। ਕਹਿੰਦੇ ਫਿਰ ਇਹ ਵੀ ਨਹੀਂ ਸੋਚਦੇ ਵੀ ਜਿਹਦੇ ਤੇ ਮੈਂ ਦਇਆ ਕਰ ਰਿਹਾ ਉਹਦੇ ਤੋਂ ਕੋਈ ਇੱਛਾ ਨਹੀਂ ਹੈ ਕਿ ਮੈਂ ਇਹਦੇ ਤੇ ਦਇਆ ਕੀਤੀ, ਇਹਨੂੰ ਰਿਜ਼ਕ ਦਿੱਤਾ, ਇਹ ਮੈਨੂੰ ਬੜੀਆਂ ਮਾੜਾ ਵੀ ਬੋਲਦਾ। ਬਹੁਤ ਲੋਕ ਨੇ ਰੱਬ ਨੂੰ ਗਾਲਾਂ ਕੱਢੀ ਜਾਂਦੇ ਆ, ਕੋਈ ਕਹਿੰਦੇ ਰੱਬ ਹੈ ਹੀ ਨਹੀਂ, ਬੜਾ ਕੁਛ ਦੁਨੀਆ ਕਹਿੰਦੀ ਹੈ। ਕਹਿੰਦੇ ਪ੍ਰਭੂ ਜੀ ਤੁਹਾਡੀ ਖਾਸੀਅਤ ਹੈ ਵੀ ਤੁਸੀਂ ਉਹਨੂੰ ਦਾ ਬਹੁਤ ਕੁਝ ਦਾਨ ਦੇ ਕੇ, ਦਇਆ ਦੇ ਕੇ, ਰਿਜ਼ਕ ਦੇ ਕੇ, ਜੀਵਨ ਦੇ ਕੇ ਉਹਦੇ ਤੋਂ ਇੱਛਾ ਕੋਈ ਨਹੀਂ ਕਰਦੇ ਵੀ ਹੁਣ ਮੇਰਾ ਨਾਮ ਜਪੇ। ਹੁਣ ਧਿਆਨ ਦਿਓ, ਸਾਡੇ ਵਿੱਚ ਕਈ ਵਾਰੀ ਇੱਕ ਇੱਛਾ ਆ ਜਾਂਦੀ ਹੈ, ਜੇ ਬੰਦਾ ਕੁਝ ਦਾਨ ਦਿੰਦਾ ਨਾ, ਕਿਸੇ ਦੀ ਮਦਦ ਕਰਦਾ ਹੈ, ਫਿਰ ਉਹਦੇ ਅੰਦਰ ਇੱਕ ਖਿਆਲ ਪੈਦਾ ਹੁੰਦਾ ਵੀ ਹੁਣ ਇਹ ਬੰਦਾ, ਇਹ ਲੋਕ ਮੇਰੀ ਸੋਭਾ ਕਰਨ। ਆਖੋ ਸਤਨਾਮ ਸ਼੍ਰੀ। ਦੇ ਦੇ ਮੰਗੈ ਸਹਸਾ ਗੁਣਾ ਸ਼ੋਭ ਕਰੇ ਸੰਸਾਰ। ਇਹ ਹਿਊਮਨ ਬੀਇੰਗ ਜਿੰਨੇ ਆਪਾਂ ਮਨੁੱਖਾਂ, ਇਹ ਮਨੁੱਖੀ ਸੁਭਾਅ ਹੈ ਕੁਦਰਤੀ ਤੌਰ ਤੇ, ਇਸੇ ਨੂੰ ਬਦਲਣਾ ਹੈ। ਕਹਿੰਦੇ ਰੱਬ ਨੇ ਕਦੇ ਨਹੀਂ ਕਿਹਾ ਵੀ ਤੂੰ ਮੇਰੀ ਸ਼ੋਭਾ ਕਰ, ਪਰ ਬੰਦਾ ਇੱਕ ਦਿਨ ਲੰਗਰ ਲਾ ਦੇਵੇ, ਚਾਰ ਬੰਦਿਆਂ ਨੂੰ ਰੋਟੀ ਖਵਾ ਦੇਵੇ, ਨਾਲ ਦੀ ਨਾਲ ਕੈਮਰੇ ਵਾਲੇ, ਵੀਡੀਓ ਵਾਲੇ ਪਹੁੰਚ ਜਾਂਦੇ ਤੇ ਉਹ ਫੋਟੋਆਂ ਛਾਪਦੇ ਆ। ਫਿਰ ਉਹ ਲੀਡਰ ਤੇ ਸਪੈਸ਼ਲ ਬੁਲਾਉਂਦੇ ਨੇ ਕੈਮਰੇ ਵਾਲਿਆਂ ਨੂੰ, ਮੀਡੀਆ ਵਾਲਿਆਂ ਨੂੰ, ਵੀ ਸਾਡਾ ਅੱਜ ਅਸੀਂ ਇੱਕ ਚੰਗਾ ਕੰਮ ਕੀਤਾ ਹੈ, ਕੱਲ੍ਹ ਨੂੰ ਇਹ ਨਿਊਜ਼ ਬਣਨੀ ਚਾਹੀਦੀ ਹੈ, ਹੈਡਲਾਈਨ ਆਉਣੀ ਚਾਹੀਦੀ ਹੈ, ਇਹ ਲੋਕਾਂ ਨੂੰ ਪਤਾ ਲੱਗੇ ਵੀ ਇਹ ਬੰਦੇ ਨੇ ਕੁਝ ਕੀਤਾ ਹੈ। ਕਿਉਂ? ਕਿਉਂਕਿ ਉਹਨਾਂ ਦਾ ਸੁਭਾਅ ਨਹੀਂ ਹੁੰਦਾ ਕੁਝ ਕਰਨ ਦਾ। ਅੱਜ ਇੱਕ ਚੰਗਾ ਕੰਮ ਕਰਨ ਨੇ, ਅੱਜ ਉਹਨਾਂ ਨੂੰ ਲੱਗ ਰਿਹਾ ਵੀ ਕੁਝ ਕੀਤਾ, ਦੁਨੀਆ ਨੂੰ ਪਤਾ ਲੱਗੇ, ਸ਼ੋਭ ਕਰੇ ਸੰਸਾਰ। ਫਿਰ ਇਹ ਦਇਆ ਕੀ ਹੈ? ਦਇਆ ਨਹੀਂ, ਇਹ ਦਿਖਾਵਾ ਹੈ, ਇਹ ਤੇ ਦਿਖਾਵਾ ਹੈ, ਇਹ ਤੇ ਗਿਵ ਐਂਡ ਪੇ ਹੈ, ਕੁਝ ਦੇਣਾ ਤੇ ਬਦਲੇ ਕੁਝ ਲੈ ਲੈਣਾ, ਕੁਝ ਲੈਣਾ ਤੇ ਬਦਲੇ ਕੁਝ ਦੇ ਦੇਣਾ। ਇਹਨੂੰ ਵੀ ਧਰਮ ਨਹੀਂ ਕਹਿੰਦੇ। ਧਰਮ ਤੇ ਤਿਆਗ ਦਾ ਨਾਂ ਹੈ, ਸੈਕਰੀਫਾਈਸ ਕਰਨ ਦਾ ਨਾਮ ਹੈ, ਡੈਡੀਕੇਟਡ ਹੋ ਜਾਣਾ ਹੰਡਰਡ ਪਰਸੈਂਟ, ਇੱਛਾ ਰੱਖਣੀ ਨਹੀਂ ਵੀ ਸੱਚੇ ਪਾਤਸ਼ਾਹ ਅਸੀਂ ਕੀ ਦੇ ਸਕਦੇ ਹਾਂ। ਤੇਰੋ ਕੀਆ ਤੁਝੇ ਕਿਆ ਅਰਪਉ, ਨਾਮ ਤੇਰਾ ਤੂੰ ਹੀ ਚਬਰ ਟੁਲਹਾਰੇ। ਹੇ ਸੱਚੇ ਪਾਤਸ਼ਾਹ, ਮੈਂ ਤੇਰੀਆਂ ਦਿੱਤੀਆਂ ਦਾਤਾਂ ਵਿੱਚੋਂ ਤੈਨੂੰ ਕੀ ਦੇ ਸਕਦਾ ਹਾਂ? ਜੋ ਦੇ ਰਿਹਾ ਸਾਰਾ ਪਹਿਲਾਂ ਹੀ ਆਲਰੇਡੀ ਤੇਰਾ ਹੈ। ਜੇ ਮੈਂ ਸੋਚਾਂ ਮੈਂ ਜਦ ਇੱਕ ਕੁਇੰਟਲ ਦੁੱਧ ਦੇ ਦਿੱਤਾ, ਦੁੱਧ ਤੇ ਤੂੰ ਪੈਦਾ ਕੀਤਾ ਹੈ। ਜੇ ਮੈਂ ਆਟਾ ਲੈ ਕੇ ਆਇਆ, ਕਣਕ ਤੂੰ ਪੈਦਾ ਕੀਤੀ ਹੈ। ਜੇ ਮੈਂ ਫੁੱਲ ਲੈ ਕੇ ਆਇਆ, ਫੁੱਲ ਤੂੰ ਪੈਦਾ ਕੀਤੇ ਨੇ। ਜੇ ਮੈਂ ਕੁਛ ਕਮਾ ਕੇ ਧਨ ਲੈ ਕੇ ਆਇਆ, ਉਹ ਕਮਾਉਣ ਦੀ ਸਮਰੱਥਾ, ਮੇਰੀ ਬਾਡੀ 'ਚ ਸ਼ਕਤੀ, ਤਾਕਤ ਉਹ ਤੂੰ ਦਿੱਤੀ ਹੈ। ਜੇ ਮੈਂ ਕੁਝ ਕਰ ਹੀ ਨਾ ਸਕਦਾ, ਮੰਜੇ 'ਤੇ ਪਿਆ ਹੁੰਦਾ ਤੇ ਮੈਂ ਕਿੱਥੋਂ ਧਨ ਦੌਲਤ ਲੈ ਆਉਂਦਾ?
ਜਦੋਂ ਇਸ ਤਰ੍ਹਾਂ ਸੋਚੋਗੇ, ਮਨ ਅੰਦਰੋਂ ਅਹੰ ਭਾਵ ਖਤਮ ਹੋਏਗਾ, ਨਿਮਰ ਭਾਵ ਆਏਗਾ, ਗਿਆਨਵਾਨ ਹੋਵੋਗੇ, ਪ੍ਰਕਾਸ਼ ਹੋਏਗਾ। ਮਨ ਵਿੱਚੋਂ ਕਰਤਾ ਭਾਵ ਮਿਟ ਗਿਆ ਤੇ ਪਿੱਛੇ ਜੋ ਬਚਦਾ ਫਿਰ ਆਨੰਦ ਹੁੰਦਾ ਹੈ। ਦਇਆ ਕਰਨਾ, ਦਇਆ ਕਰਨੀ ਸਿੱਖੀਏ, ਸਾਰਿਆਂ ਦੇ ਉੱਪਰ ਕਰੀਏ, ਦਾਤਾ ਮਿਹਰ ਕਰੇ। ਦਇਆ ਕਰਣੰ ਤੇ ਦੂਜਾ ਕੀ ਹੈ ਗੁਣ? ਕਹਿੰਦੇ ਦੁੱਖ ਹਰਣੰ, ਤੁਸੀਂ ਦੁੱਖਾਂ ਨੂੰ ਵੀ ਮਿਟਾ ਦਿੰਦੇ ਹੋ। ਵੱਡੇ ਤੋਂ ਵੱਡਾ ਦੁੱਖ ਜਿਹੜਾ ਦੁਨੀਆ 'ਚ ਕਿਸੇ ਕੋਲੋਂ ਨਹੀਂ ਮਿਟਦਾ, ਹੇ ਸੱਚੇ ਪਾਤਸ਼ਾਹ ਤੇਰੇ ਦਰ ਤੇ ਆ ਕੇ ਕੋਈ ਬੇਨਤੀ ਕਰਦੇ ਤੂੰ ਉਹਦਾ ਦੁੱਖ ਵੀ ਮਿਟਾ ਦਿੰਦਾ ਹੈ। ਕਿਉਂ? ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ, ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ। ਕਹਿੰਦੇ ਤੁਹਾਡਾ ਨਾਮ ਹੀ ਦੁੱਖ ਮੇਟਣ ਵਾਲਾ ਹੈ, ਤੁਸੀਂ ਦੁੱਖ ਕੱਟਣ ਵਾਲੇ ਹੋ, ਤੁਹਾਡਾ ਨਾਮ ਹੀ ਹੈ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਜਿਹੜੇ ਦੁੱਖ ਦੁਨੀਆ ਵਿੱਚ ਨਹੀਂ ਕੱਟੇ ਜਾ ਸਕਦੇ ਉਹ ਦੁੱਖ ਤੇਰੇ ਦਰ ਤੇ ਕੱਟੇ ਜਾਂਦੇ ਨੇ। ਦੁੱਖ ਚੋਂ ਹਰ ਬੰਦਾ ਨਿਕਲਣਾ ਚਾਹੁੰਦਾ ਹੈ, ਹਰ ਬੰਦਾ ਚਾਹੁੰਦਾ ਮੈਨੂੰ ਸੁੱਖ ਮਿਲ ਜਾਏ। ਹਰੇਕ ਇਨਸਾਨ ਦੀ, ਪੂਰੀ ਧਰਤੀ ਦੇ, ਕਾਇਨਾਤ ਦੇ ਲੋਕਾਂ ਦੀ, ਮਨੁੱਖਾਂ ਦੀ, ਇਨਸਾਨਾਂ ਦੀ ਇਹ ਸੋਚ ਹੈ ਸੁੱਖ ਮਿਲੇ ਤੇ ਦੁੱਖ ਕੋਈ ਨਾ ਆਵੇ। ਪਰ ਚਲੋ ਆ ਜਾਂਦੇ ਨੇ, ਕੁਝ ਕਰਮਾਂ ਕਰਕੇ ਆਉਂਦੇ ਨੇ, ਕੁਝ ਉਹਦੇ ਹੁਕਮ ਵਿੱਚ ਆ ਜਾਂਦੇ ਨੇ। ਕੱਢੇਗਾ ਕੌਣ? ਸਵਾਲ ਇਹ ਹੈ ਵੀ ਕੱਢੇਗਾ ਕੌਣ? ਹੇ ਸੱਚੇ ਪਾਤਸ਼ਾਹ, ਦੁੱਖ ਆਇਆ ਕਿਵੇਂ ਹੈ ਮੈਂ ਨਹੀਂ ਜਾਣਦਾ, ਪਰ ਇੰਨੀ ਗੱਲ ਜਾਣਦਾ ਜਾਏਗਾ ਤੇਰੀ ਕਿਰਪਾ ਨਾਲ। ਕੋਈ ਇਨਸਾਨ ਕਿਸੇ ਦੀ ਜ਼ਿੰਦਗੀ 'ਚੋਂ ਦੁੱਖ ਨਹੀਂ ਕੱਢ ਸਕਦਾ, ਧਿਆਨ ਵਿੱਚ ਰੱਖਿਓ। ਅੱਜ ਬਹੁਤ ਲੋਕ ਭਟਕ ਜਾਂਦੇ ਨੇ ਜੀ, ਫਲਾਣੇ ਬੰਦੇ ਨੇ ਮੇਰਾ ਦੁੱਖ ਕੱਟਤਾ, ਫਲਾਣਾ ਕੱਟ ਸਕਦਾ, ਉਹ ਧਾਗੇ ਦਿੰਦਾ, ਉਹ ਤਵੀਤ ਦਿੰਦਾ, ਉਹ ਮੰਤਰ ਪੜ੍ਹਦਾ, ਜੰਤਰ ਪੜ੍ਹਦਾ, ਕੋਈ ਕੁਛ ਨਹੀਂ ਕਰ ਸਕਦਾ। ਬਲਕਿ ਮਹਾਰਾਜ ਇੱਥੋਂ ਤੱਕ ਕਹਿੰਦੇ ਨੇ, ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਜ਼ਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ। ਮਹਾਰਾਜ ਤੇ ਇੱਥੋਂ ਤੱਕ ਕਹਿ ਰਹੇ ਨੇ ਜਿਹੜੇ ਦੁੱਖ ਸਾਨੂੰ ਲੱਗਦੇ ਨੇ ਇਹ ਵੀ ਉਸ ਵਾਹਿਗੁਰੂ ਦੇ ਲਾਏ ਹੋਏ ਲੱਗਦੇ ਨੇ। ਜੇ ਉਹਦੇ ਲਾਏ ਲੱਗਦੇ ਨੇ ਫਿਰ ਮਿਟਾਏਗਾ ਵੀ ਤੇ ਉਹ। ਦੁੱਖ ਰੱਬ ਦੇਵੇ ਤੇ ਬੰਦਾ ਮਿਟਾ ਦੇ, ਫਿਰ ਬੰਦਾ ਵੱਡਾ ਮੰਨਣਾ ਪਏਗਾ। ਜੋ ਰੱਬ ਦੇ ਦਿੱਤੇ ਨੂੰ ਕੱਟ ਸਕਦਾ ਵੱਡਾ। ਬੰਦੇ ਨੇ ਦੁੱਖ ਦੇ ਦਿੱਤਾ, ਰੱਬ ਕੱਟ ਦੇ, ਇਹ ਤੇ ਗੱਲ ਸਮਝ ਆਉਂਦੀ ਹੈ। ਪਰ ਅਸੀਂ ਚਾਹੁੰਦੇ ਹਾਂ ਦੁੱਖ ਰੱਬ ਨੇ ਦਿੱਤਾ ਤੇ ਕੱਟੇਗਾ ਬੰਦਾ, ਮਿਟਾਏਗਾ ਬੰਦਾ, ਘਟਾਏਗਾ ਬੰਦਾ। ਇਹ ਸਾਡਾ ਭਰਮ ਹੈ। ਦੁੱਖ ਹਰਣੰ, ਹੇ ਵਾਹਿਗੁਰੂ ਜੀ ਤੁਸੀਂ ਦੁੱਖਾਂ ਨੂੰ ਨਾਸ਼ ਕਰ ਦਿੰਦੇ ਹੋ, ਮਿਟਾ ਦਿੰਦੇ ਹੋ, ਪਰ ਅਸੀਂ ਕੀ ਕਰੀਏ? ਇੱਕ ਕਰਮ ਕਰਨਾ ਕੀ? ਕਹਿੰਦੇ ਉਚਰਣੰ ਨਾਮ ਕੀਰਤਨੈ, ਜੋ ਉਸ ਮਾਲਕ ਦਾ ਨਾਮ ਉਚਾਰਨ ਕਰਦੇ ਨੇ, ਉਹਦੀ ਕੀਰਤੀ ਕਰਦੇ ਨੇ। ਜਿਹੜਾ ਕੀਰਤਨ ਸ਼ਬਦ ਹੈ ਨਾ, ਕੀਰਤਨ ਹੁਣੇ ਭਾਈ ਸਾਹਿਬ ਕਰਕੇ ਗਏ ਨੇ, ਬਾਣੀ ਨੂੰ ਗਾਇਨ ਕਰਨਾ ਸੀ ਕੀਰਤਨ ਕਹਿੰਦੇ ਆ।
ਅਸਲ ਵਿੱਚ ਇਹ ਸ਼ਬਦ ਬਣਿਆ ਕੀਰਤੀ ਤੋਂ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਜਦੋਂ ਕੋਈ ਜੀਵ ਰੱਬ ਦੀ ਕੀਰਤੀ ਕਰਦਾ ਹੈ, ਸਿਫਤ ਕਰਦਾ ਹੈ, ਉਸਤਤ ਕਰਦਾ ਹੈ, ਵਡਿਆਈ ਕਰਦਾ ਹੈ, ਤੇ ਉਹ ਕਰਦਾ ਕਰਦਾ ਇੰਨਾ ਖੋ ਜਾਂਦਾ ਹੈ, ਮਗਨ ਹੋ ਜਾਂਦਾ ਹੈ, ਬੇਪਰਵਾਹ ਹੋ ਜਾਂਦਾ ਹੈ, ਆਲੇ ਦੁਆਲੇ ਕੀ ਹੈ, ਕੀ ਚੱਲਦਾ ਹੈ, ਕੌਣ ਦੇਖ ਰਿਹਾ, ਕੀ ਕਹਿ ਰਿਹਾ, ਇਹਨਾਂ ਸਾਰੀਆਂ ਗੱਲਾਂ ਤੋਂ ਬੇਪਰਵਾਹ ਹੋ ਜਾਂਦਾ ਨਾ, ਸੱਚ ਜਾਣਿਓ ਕੀਰਤੀ ਵੀ ਉਦੋਂ ਕੀਰਤਨ ਬਣ ਜਾਂਦੀ ਹੈ। ਭਾਵੇਂ ਉਦੋਂ ਵਾਜਾ ਤਬਲਾ ਹੋਵੇ ਨਾ ਹੋਵੇ, ਸਾਜ਼ ਹੋਣ ਨਾ ਹੋਣ, ਛੈਣੇ ਕੜਤਾਲਾਂ ਵੱਜਣ ਨਾ ਵੱਜਣ, ਡਜ਼ਨਟ ਮੈਟਰ, ਇਹ ਚੀਜ਼ਾਂ ਮੈਟਰ ਹੀ ਨਹੀਂ ਕਰਦੀਆਂ। ਉਹਦਾ ਇੱਕ ਵਾਰ ਕਿਹਾ ਵਾਹਿਗੁਰੂ ਵੀ ਕੀਰਤਨ ਬਣ ਜਾਂਦਾ ਹੈ। ਇਸੇ ਨੂੰ ਕਿਹਾ ਸੀ, ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਜਦੋਂ ਕਿਤੇ ਤੁਸੀਂ ਕਈ ਵਾਰੀ ਅਨੁਭਵ ਕੀਤਾ ਹੋਣਾ ਹੈ, ਬੈਠੇ ਆ ਘਰ ਦੇ ਵਿੱਚ ਜਾਂ ਇਕੱਲੇ ਕਿਤੇ ਬੈਠੇ ਹੋ, ਕਿਤੇ ਕਿਤੇ ਖੇਡ ਵਾਪਰਦੀ ਹੈ, ਮਨ ਜੁੜ ਜਾਂਦਾ ਹੈ। ਮਨ ਜੁੜਦਾ ਤੇ ਜੁੜਦਾ ਐਸਾ ਵੀ ਆਨੰਦ ਬਣਨਾ ਸ਼ੁਰੂ ਹੋ ਜਾਂਦਾ, ਤੁਹਾਨੂੰ ਦੁਨੀਆ ਭੁੱਲ ਜਾਂਦੀ ਹੈ, ਕੇਵਲ ਤੁਸੀਂ ਤੇ ਤੁਹਾਡਾ ਮਾਲਕ ਬਸ, ਅਸੀਂ ਤੇ ਸਾਡਾ ਗੁਰੂ, ਹੋਰ ਕੁਝ ਵੀ ਨਹੀਂ। ਉਹ ਜਿਹੜੇ ਕੁਝ ਉਹ ਪਲਾਂ ਦੀਆਂ ਖੇਡਾਂ ਹੁੰਦੀਆਂ ਨੇ, ਪਰ ਉਹ ਲੰਮੀਆਂ ਨਹੀਂ ਚੱਲਿਆ ਕਰਦੀਆਂ। ਜਦੋਂ ਉਹ ਸਮਾਂ ਤੁਹਾਡਾ ਕਿਹਾ ਹੋਇਆ ਵਾਹਿਗੁਰੂ ਜਾਂ ਜਪਿਆ ਹੋਇਆ ਨਾਮ, ਕੀਤੀ ਹੋਈ ਸਿਫਤ ਪਲਾਂ ਦੀ ਤੁਹਾਨੂੰ ਆਨੰਦ ਵਿੱਚ ਲੈ ਜਾਂਦੀ ਹੈ, ਉਹ ਵੀ ਕੀਰਤਨ ਬਣ ਜਾਂਦਾ ਹੈ। ਉਚਾਰਣੰ ਨਾਮ ਕੀਰਤਨ ਹੈ। ਉਹ ਜਦੋਂ ਕੀਰਤਨ ਉਚਾਰਨ ਕਰਦੇ ਆ, ਉਦੋਂ ਸਮਝ ਪੈਂਦੀ ਹੈ ਦਇਆ ਕਰਨੰ ਦੁੱਖ ਹਰਣੰ। ਵਾਹਿਗੁਰੂ ਕਿ ਸੱਚੇ ਪਾਤਸ਼ਾਹ ਵਾਹ, ਅੱਜ ਇਹ ਸਮਝ ਆਈ ਹੈ, ਦਇਆ ਤੇ ਤੂੰ ਕਰਦਾ ਹੈ, ਦੁੱਖ ਤੂੰ ਮਿਟਾਉਣਾ ਹੈ, ਤੇਰੇ ਵਰਗਾ ਤੇਰੇ ਜੈਸਾ ਕੋਈ ਹੋਰ ਦੂਸਰਾ ਨਹੀਂ ਹੈ। ਦਇਆਲ ਪੁਰਖ ਭਗਵਾਨੈ ਨਾਨਕ ਲਿਪਤ ਨ ਮਾਇਆ। ਦਇਆਲ ਪੁਰਖ ਭਗਵਾਨੈ, ਭਗਵਾਨ ਜੀ ਨੇ ਜਿਹੜੇ ਕਹਿੰਦੇ ਦਇਆਲ ਪੁਰਖ ਨੇ, ਦਇਆਲ ਪੁਰਖ ਦਿਆਲੂ ਸਾਰਿਆਂ ਤੇ ਦਇਆਵਾਨ ਨੇ। ਜਿਹੜੀ ਦਇਆ ਹੁੰਦੀ ਹੈ ਨਾ, ਇਹ ਕਦੀ ਵੀ ਕਿਸੇ ਜ਼ਾਤ ਨੂੰ ਵੇਖ ਕੇ, ਧਰਮ ਨੂੰ ਵੇਖ ਕੇ, ਮਜ਼ਹਬ ਨੂੰ ਵੇਖ ਕੇ, ਬਰਾਦਰੀ ਨੂੰ ਵੇਖ ਕੇ ਨਹੀਂ ਕੀਤੀ ਜਾਂਦੀ ਤੇ ਨਾ ਕੀਤੀ ਜਾਣੀ ਚਾਹੀਦੀ ਹੈ। ਦਇਆ ਕਰਨ ਲੱਗੇ ਇੱਕੋ ਹੀ ਸੁਭਾਅ ਹੋਣਾ ਚਾਹੀਦਾ ਵੀ ਇਹ ਸਾਹਮਣੇ ਵਾਲਾ ਲੋੜਵੰਦ ਹੈ ਤੇ ਮਾਲਕ ਨੇ ਮੈਨੂੰ ਸਮਰੱਥਾ ਦਿੱਤੀ ਹੈ ਤੇ ਮੈਂ ਇਹਦੀ ਮਦਦ ਕਰਦਿਆਂ ਦਇਆ ਕਰਦਿਆਂ, ਬਸ ਗੱਲ ਖਤਮ। ਕਿਉਂ? ਕਿਉਂਕਿ ਹੋ ਸਕਦਾ ਹੈ ਇਨ ਫਿਊਚਰ, ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਮੈਂ ਇਹਦੀ ਜਗ੍ਹਾ ਤੇ ਹੋ ਸਕਦਾ ਤੇ ਮੇਰੀ ਜਗ੍ਹਾ ਤੇ ਹੋ ਸਕਦਾ ਹੈ। ਫਿਰ ਕੀ ਕਰਾਂਗੇ ਜੇ ਮੈਂ ਉਦੋਂ ਵਿਤਕਰਾ ਕਰ ਲਿਆ? ਜੇ ਕੱਲ੍ਹ ਰੱਬ ਨੇ ਮੈਨੂੰ ਉਹਦੀ ਜਗ੍ਹਾ ਤੇ ਖੜਾ ਦਿੱਤਾ, ਮੇਰੇ ਹੱਥ ਇਸ ਤਰ੍ਹਾਂ ਹੋ ਗਏ ਤੇ ਇਹਦੇ ਹੱਥ ਇਸ ਤਰ੍ਹਾਂ ਹੋ ਗਏ, ਇਸ ਲਈ ਮੈਂ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਵਿਚਾਰ ਤੋਂ ਮਦਦ ਕਰਾਂ, ਦਇਆ ਕਰਾਂ ਤੇ ਵਾਹਿਗੁਰੂ ਜੀ ਦਾ ਇਹ ਗੁਣ ਆਪਣੇ ਅੰਦਰ ਲੈ ਆਵਾਂ। ਕੌਣ? ਜਿਹੜੇ ਦਿਆਲ ਪੁਰਖ ਭਗਵਾਨ ਹੈ, ਜਿਹੜੇ ਦਿਆਲੂ ਨੇ। ਤੇ ਨਾਨਕ ਲਿਪਤ ਨਾ ਮਾਇਆ, ਉਹ ਕਦੀ ਵੀ ਮਾਇਆ ਵਿੱਚ ਲਿਪਾਏਮਾਨ ਨਹੀਂ ਹੁੰਦੇ। ਭਾਵ ਅਕਾਲ ਪੁਰਖ ਵਾਹਿਗੁਰੂ ਮਾਇਆ ਬਣਾਈ ਉਹਨੇ ਹੈ, ਜਿਹਨੇ ਮਾਇਆ ਬਣਾਈ ਹੈ ਉਹ ਆਪ ਹੀ ਮਾਇਆ ਵਿੱਚ ਨਹੀਂ ਹੈ। ਲਿਪਤ, ਲਿਪਤ ਦਾ ਅਰਥ ਹੁੰਦਾ ਲਿਪਾਏਮਾਨ, ਗਰਸਿਆ ਹੋਇਆ। ਆਪਾਂ ਸਾਰੀ ਮਾਇਆ ਵਿੱਚ ਗਰਸਿਆ, ਕੇਵਲ ਇੱਕ ਗੁਰੂ ਪਰਮੇਸ਼ਰ ਹੈ ਜੋ ਮਾਇਆ ਦੇ ਵਿੱਚ ਰਹਿ ਕੇ ਵੀ ਮਾਇਆ ਤੋਂ ਨਿਰਲੇਪ ਹੈ। ਇਹ ਗੁਣ ਵੀ ਸਾਡੇ ਵਿੱਚ ਗੁਰੂ ਮਿਹਰ ਕਰੇ ਕਿਤੇ ਆ ਜਾਏ। ਭਾਹ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਭਾਹ ਕਹਿੰਦੇ ਨੇ ਅੱਗ ਨੂੰ। ਮਹਾਰਾਜ ਕਹਿੰਦੇ ਇੱਕ ਅੱਗ ਲੱਗੀ ਸੀ ਅੰਦਰ, ਈਰਖਾ ਦੀ, ਤ੍ਰਿਸ਼ਨਾ ਦੀ, ਨਿੰਦਾ ਦੀ, ਬੜੀਆਂ ਅੱਗਾਂ ਸਾਡੇ ਅੰਦਰ ਚੱਲਦੀਆਂ ਨੇ। ਭਾਹ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਵਾਹਿਗੁਰੂ ਜੀ ਨੇ ਮਿਹਰ ਕੀਤੀ, ਅੰਦਰ ਦੀ ਅੱਗ ਤੋਂ ਮੈਨੂੰ ਬਚਾ ਲਿਆ। ਅੰਦਰ ਦੀ ਅੱਗ ਬਹੁਤ ਖਤਰਨਾਕ ਹੈ। ਬਾਹਰ ਅੱਗ ਉਦੋਂ ਕੋਈ ਬੰਦਾ ਲਾਉਂਦਾ, ਕਿਸੇ ਨੂੰ ਅੱਗ ਉਦੋਂ ਲਾਉਂਦਾ ਜਦੋਂ ਉਹਦੇ ਪਹਿਲਾਂ ਆਪਣੇ ਅੰਦਰ ਅੱਗ ਲੱਗਦੀ ਹੈ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਅੱਗਾਂ ਲਾਈਆਂ ਗਈਆਂ, ਉਹ ਦਿਨ ਵੀ ਚੱਲ ਪਏ ਨੇ, ਚਾਲੀ ਸਾਲ ਹੋ ਚੁੱਕੇ ਨੇ। ਚੁਰਾਸੀ ਦੇ ਵਿੱਚ ਅਸੀਂ ਜੂਨ ਮਹੀਨੇ 'ਚ ਵੀ ਅੱਗ ਸਹੀ, ਪਹਿਲਾਂ ਤਾਂ ਕੁਦਰਤੀ ਅੱਗ, ਭਾਵ ਮਹੀਨਾ ਬੜਾ ਤੱਤਾ ਹੁੰਦਾ ਹੈ, ਗਰਮ ਹੁੰਦਾ ਹੈ, ਹੁਣ ਬੜੀ ਲੋ ਵਗ ਰਹੀ ਹੈ। ਉੱਪਰੋਂ ਸਰਕਾਰੀ ਕਹਿਰ ਦੀ ਅੱਗ, ਗੋਲੇ ਵਰਾਏ ਜਾ ਰਹੇ ਨੇ, ਤੋਪਾਂ ਚੱਲ ਰਹੀਆਂ ਨੇ, ਬੀੜਾਂ ਸਾੜ ਦਿੱਤੀਆਂ ਗਈਆਂ, ਲੋਕਾਂ ਨੂੰ ਅੱਗ ਲਾ ਦਿੱਤੀ ਗਈ। ਫਿਰ ਨਵੰਬਰ ਉੱਨੀ ਸੌ ਚੁਰਾਸੀ 'ਚ ਫੇਰ ਅੱਗ ਲਾਈ ਗਈ। ਹੁਣ ਇਹ ਅੱਗ ਕਿਹਨਾਂ ਨੇ ਲਾਈ? ਜਿਨ੍ਹਾਂ ਦੇ ਆਪਣੇ ਅੰਦਰ ਪਹਿਲਾਂ ਅੱਗ ਲੱਗੀ, ਈਰਖਾ ਦੀ, ਨਿੰਦਾ ਦੀ, ਨਫ਼ਰਤ ਦੀ ਅੱਗ, ਕੀਨਾ ਸਾੜੇ ਦੀ ਅੱਗ, ਅੰਦਰ ਅੱਗ ਲੱਗੀ, ਕਹਿੰਦੇ ਬਾਹਰ ਅੱਗ ਲਾ ਦਿਓ। ਜਿਹਦੇ ਅੰਦਰ ਅੱਗ ਨਹੀਂ ਨਾ ਹੁੰਦੀ, ਬਾਹਰ ਕਦੇ ਵੀ ਅੱਗ ਨਹੀਂ ਲਾਉਂਦਾ। ਪਹਿਲਾਂ ਅੱਗ ਅੰਦਰ ਬਲਦੀ ਹੈ, ਇਸ ਲਈ ਅੰਦਰ ਦੀ ਅੱਗ ਨੂੰ ਜ਼ਿਆਦਾ ਖਤਰਨਾਕ ਮੰਨਿਆ ਗਿਆ। ਗੁਰੂ ਭਲਾ ਕਰੇ, ਇਹਦੇ ਤੋਂ ਅਸੀਂ ਬਚੀਏ। ਪਾਹਾ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ, ਜਿਨੇ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਮੇਦਨੀ ਦਾ ਅਰਥ ਹੁੰਦਾ ਸਾਰੀ ਕਾਇਨਾਤ ਸ੍ਰਿਸ਼ਟੀ। ਕਹਿੰਦੇ ਜਿਸ ਵਾਹਿਗੁਰੂ ਜੀ ਨੇ ਇਹ ਸਾਰੀ ਮੇਦਨੀ ਸ੍ਰਿਸ਼ਟੀ ਕਾਇਨਾਤ ਜੀ ਜੰਤ ਉਪਾਏ ਹਨ, ਪੈਦਾ ਕੀਤੇ ਹਨ, ਨਾਨਕ ਸੋ ਪ੍ਰਭ ਜਾਪ। ਹੇ ਨਾਨਕ, ਉਸ ਵਾਹਿਗੁਰੂ ਨੂੰ ਜਪਿਆ ਕਰ, ਉਸ ਮਾਲਕ ਦਾ ਸ਼ੁਕਰ ਕਰਿਆ ਕਰ। ਉਹਨੇ ਕਿੰਨਾ ਕੁਝ ਪੈਦਾ ਕਰ ਦਿੱਤਾ, ਕਿੰਨਾ ਕੁਝ ਬਣਾ ਦਿੱਤਾ ਹੈ। ਪੌੜੀ। ਜਾਂ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ।
ਜੇ ਵਾਹਿਗੁਰੂ ਜੀ ਕਿਰਪਾਲੂ ਹੋ ਜਾਣ, ਦਿਆਲੂ ਹੋ ਜਾਣ, ਮਿਹਰ ਕਰ ਦੇਣ, ਨਾ ਵਿਆਪੈ ਮਾਇਆ, ਇਹ ਮਾਇਆ ਵਿਆਪ ਨਹੀਂ ਸਕਦੀ, ਪੋ ਨਹੀਂ ਸਕਦੀ, ਗਰਸ ਨਹੀਂ ਸਕਦੀ, ਅਟਰੈਕਟ ਨਹੀਂ ਕਰ ਸਕਦੀ, ਸਾਡਾ ਕੁਝ ਵਿਗਾੜ ਨਹੀਂ ਸਕਦੀ। ਵਰਨਾ ਦੁਨੀਆ ਦੇ ਵਿੱਚ ਖਚਤ ਹੋ ਕੇ, ਲਿਪਾਇਮਾਨ ਹੋ ਕੇ ਬਰਬਾਦੀ ਦੇ ਰਾਹ ਤੁਰੀ ਹੋਈ ਹੈ। ਕਿਉਂ? ਕਹਿੰਦੇ ਉਹ ਪ੍ਰਭੂ ਤੋਂ ਟੁੱਟੇ ਹੋਏ ਲੋਕ ਨੇ, ਉਹ ਸੱਚ ਭੁੱਲ ਗਏ। ਕੋਟ ਅਘਾਂ ਗਏ ਨਾਸ ਹਰ ਇੱਕ ਧਿਆਇਆ। ਕੋਟ ਅਘਾਂ, ਕਰੋੜਾਂ ਹੀ ਪਾਪ ਨਾਸ ਹੋ ਜਾਂਦੇ ਨੇ ਜਦੋਂ ਕੋਈ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਧਿਆ ਲੈਂਦਾ ਹੈ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਸਾਡਾ ਸਰੀਰ, ਸਾਡਾ ਤਨ ਮਨ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ ਜਦੋਂ ਅਸੀਂ ਰੱਬੀ ਪਿਆਰਿਆਂ ਦੀ ਧੂੜੀ ਦਾ ਇਸ਼ਨਾਨ ਕਰਦੇ ਹਾਂ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਧੂੜੀ ਦਾ ਇਸ਼ਨਾਨ, ਇਹਦਾ ਅਰਥ ਹੈ ਗੁਰਮੁਖਾਂ ਦੀ ਸੰਗਤ ਕਰਨਾ, ਸੰਗਤ ਵਿੱਚ ਜੁੜਨਾ, ਉੱਥੇ ਆ ਕੇ ਚੰਗੇ ਗੁਣ, ਚੰਗੀਆਂ ਗੱਲਾਂ ਨੂੰ ਗ੍ਰਹਿਣ ਕਰਨਾ, ਜੋ ਸਾਡੇ ਅੰਦਰ ਦੀ ਮੈਲ ਨੂੰ ਦੂਰ ਕਰ ਦਿੰਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਜਦੋਂ ਕੋਈ ਪੂਰਨ ਪ੍ਰਭੂ ਵਾਹਿਗੁਰੂ ਜੀ ਨੂੰ ਪਾ ਲੈਂਦਾ ਹੈ, ਭਾਵ ਸਮਝ ਲੈਂਦਾ ਹੈ, ਉਹਨਾਂ ਦਾ ਹੋ ਜਾਂਦਾ ਹੈ, ਉਹਦੇ ਮਨ ਅਤੇ ਤਨ ਦੇ ਵਿੱਚ ਸੰਤੋਖ ਆ ਜਾਂਦਾ ਹੈ। ਤੇ ਸੰਤੋਖੀ ਬੰਦਾ ਫਿਰ ਵੰਡਣ ਵਿੱਚ ਯਕੀਨ ਰੱਖਦਾ ਹੈ, ਉਹ ਦਇਆਵਾਨ ਹੋ ਜਾਂਦਾ ਹੈ। ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਤੇ ਅਖੀਰ ਵਿੱਚ ਕਹਿਣ ਲੱਗੇ, ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਐਸੇ ਜਗਿਆਸੂ ਜਿਨ੍ਹਾਂ ਦੇ ਅੰਦਰ ਦਇਆ ਪੈਦਾ ਹੁੰਦੀ ਹੈ, ਰੱਬੀ ਗੁਣਾਂ ਦੇ ਉਹ ਭੰਡਾਰ ਬਣ ਜਾਂਦੇ ਨੇ।